ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਯੁੱਧ ਨਸ਼ਿਆਂ ਵਿਰੁੱਧ ਤਹਿਤ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਬਸੀ ਪਠਾਣਾ ਦੇ ਵਾਰਡ ਨੰਬਰ 8, 3, 9 ਅਤੇ 10 ਵਿੱਚ ਨਸ਼ਾ ਮੁਕਤੀ ਯਾਤਰਾ ਦੌਰਾਨ ਆਯੋਜਿਤ ਜਨ ਸਭਾ ਵਿੱਚ ਸ਼ਿਰਕਤ ਕਰਕੇ ਲੋਕਾਂ ਨੂੰ ਨਸ਼ਿਆਂ ਖਿਲਾਫ ਜਾਗਰੂਕ ਕੀਤਾ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਜੀ, ਤੇ ਇਹਦੇ ਚ ਅਸੀਂ ਲੋਕਾਂ ਤੋਂ, ਆਪਣੇ ਭੈਣਾਂ ਭਰਾਵਾਂ ਤੋਂ, ਬਜ਼ੁਰਗਾਂ ਤੋਂ ਅਸੀਂ ਸਾਥ ਮੰਗ ਰਹੇ ਹਾਂ ਕਿ ਸਾਡਾ ਸਾਥ ਦਿਓ, ਕਿਉਂਕਿ ਇਹ ਜੰਗ ਹੈ, ਯੁੱਧ ਹੈ ਜਿਹੜਾ, ਇਹ ਇਕੱਲੇ ਨਹੀਂ ਲੜਿਆ ਜਾ ਸਕਦਾ, ਆਪਾਂ ਨੂੰ ਸਾਥ ਦੀ ਲੋੜ ਹੈ। ਤੇ ਮੈਂ ਚਾਹੁੰਦਾ ਜਿਹੜੇ ਬੱਚੇ ਸਾਡੇ ਭਟਕ ਕੇ ਨਸ਼ੇ ਵਾਲੇ ਪਾਸੇ ਚਲੇ ਗਏ ਤੇ ਉਹਨਾਂ ਦਾ ਨਸ਼ਾ ਛੁਡਾਇਆ ਜਾਵੇ, ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਇਆ ਜਾਵੇ, ਉਹਨੂੰ ਬਚਾਇਆ ਜਾਵੇ। ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਠੋਕ ਕੇ ਕਰਾਂਗੇ, ਕਿਉਂਕਿ ਬੱਚਿਆਂ ਨੂੰ ਗਾਲਦੇ ਨੇ, ਬੱਚੇ ਲੋਕਾਂ ਦੇ ਖਰਾਬ ਕਰਦੇ ਨੇ। ਸੋ ਉਹਦੇ 'ਚ ਕੋਈ ਕੁਤਾਹੀ ਨਹੀਂ ਵਰਤੀ, ਕੋਈ ਨਰਮਾਈ ਨਹੀਂ ਅਸੀਂ ਛੱਡਦੇ। ਸੋ ਬਸੀ ਪਠਾਣਾ ਮੇਰਾ ਆਪਣਾ ਸ਼ਹਿਰ ਹੈ, ਮੇਰਾ ਪਰਿਵਾਰ ਹੈ। ਜਦੋਂ ਇਹਨਾਂ 'ਚ ਆਉਣਾ ਤੇ ਆਪਣਾਪਨ ਮਹਿਸੂਸ ਹੁੰਦਾ, ਤਾਂ ਹਮੇਸ਼ਾ ਖੁਸ਼ ਰਹਿੰਦੇ ਆ ਸਾਰੇ ਅਸੀਂ। ਮੈਂ ਚਾਹੁੰਦਾ ਇਹ ਇੱਦਾਂ ਹੱਸਦੇ ਖੇਡਦੇ ਰਹਿਣ, ਕਿਉਂਕਿ ਜਿਹੜੀ ਪੰਜਾਬ ਦੇ ਵਿੱਚ ਨਸ਼ੇ ਦਾ ਕੋਹੜ ਪਿਛਲੇ ਸਮਿਆਂ ਦੌਰਾਨ ਜ਼ਿਆਦਾ ਪ੍ਰਫੁੱਲਤ ਹੋਇਆ, ਅੱਗੇ ਵਧਿਆ, ਅਸੀਂ ਇਹਦੇ ਤੇ ਠੱਲ ਪਾਉਣੀ ਹੈ। ਤੇ ਬਹੁਤ ਤੁਸੀਂ ਦੇਖਿਆ ਹੋਊਗਾ ਹੁਣ ਫਰਕ ਵੀ ਹੈਗਾ। ਅੱਜ ਕੱਲ੍ਹ ਪਹਿਲਾਂ ਵਾਂਗੂ ਦਊਂ ਦਊਂ ਕਰਦੇ ਨਹੀਂ ਫਿਰਦੇ, ਜਿਹੜੇ ਹੈਗੇ ਨੇ ਭੱਜ ਭੁੱਜ ਗਏ, ਜਿਹੜੇ ਓਦਾਂ ਨੇ ਅਸੀਂ ਛੱਡਣੇ ਨਹੀਂ। ਪੰਜੇ ਤੁਹਾਨੂੰ ਪਤਾ ਬਸੀ 'ਚ ਵੀ ਚੱਲੇ ਨੇ, ਤੇ ਜਿੱਥੇ ਹੋਇਆ ਤੇ ਲੋੜ ਪਈ ਤਾਂ ਉਹ ਵੀ ਭਾਈ ਸਰਕਾਰ ਵੱਲੋਂ ਕਰਿਆ ਜਾਊਗਾ। ਸੋ ਅਸੀਂ ਕਹਿੰਦੇ ਹਾਂ ਸਾਰਿਆਂ ਨੂੰ ਕਿ ਪੰਜਾਬ ਦੇ ਬੱਚਿਆਂ ਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ, ਹਲਕੇ ਦੇ ਬੱਚਿਆਂ ਨੂੰ ਬਚਾਉਣਾ ਮੇਰੀ ਜ਼ਿੰਮੇਵਾਰੀ ਹੈ, ਮੇਰੇ ਆਪਣੇ ਧੀ ਪੁੱਤ ਨੇ, ਮੇਰੇ ਆਪਣੇ ਬੱਚੇ ਨੇ। ਤੇ ਇਹ ਲੜਾਈ ਜਿਹੜੀ ਆ ਅਸੀਂ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਨਸ਼ਾ ਅਸੀਂ ਪੂਰੀ ਤਰ੍ਹਾਂ ਨਾਲ ਖਤਮ ਨਹੀਂ ਕਰਦੇ। ਬਹੁਤ ਧੰਨਵਾਦ।